ਡੀਲ ਕਰਦਾ ਹੈ, ਚਾਹੇ ਨਸ਼ਾ ਤਸਕਰ ਹੈ, ਚਾਹੇ ਨਸ਼ਾ ਵੇਚਦਾ ਹੈ ਜਾਂ ਨਸ਼ਾ ਹੈ, ਉਹ ਕਾਰਵਾਈ ਜ਼ਰੂਰ ਕੀਤੀ ਜਾਏਗੀ।
ਤੇ ਕੱਲ
ਇਹਦੇ ਅਧੀਨ ਬੜੀ ਸਟ੍ਰਿਕਟ ਉਹਨਾਂ ਤੇ ਕਾਰਵਾਈ ਹੋਏਗੀ।
ਜਦੋਂ ਤੁਸੀਂ ਛਾਜਲੀ ਆਏ ਹੋ, ਅਹੁਦਾ ਸੰਭਾਲਣ ਤੋਂ, DSP ਸਾਹਿਬ ਦਾ ਜਿਹੜਾ ਅਹੁਦਾ ਹੈਗਾ ਉਹ ਸੰਭਾਲਣ ਤੋਂ ਬਾਅਦ ਛਾਜਲੀ ਆਏ ਹੋ, ਸਮੁੱਚੀ ਸਾਡੀ ਪ੍ਰੈਸ ਵੱਲੋਂ ਤੁਹਾਨੂੰ ਜੀ ਆਇਆਂ ਆਖਿਆ ਜਾਂਦਾ ਜੀ।
ਧੰਨਵਾਦ।
ਠੀਕ ਹੈ ਮੈਮ ਜੀ, ਇੱਕ ਪੰਜਾਬ ਸਰਕਾਰ ਦਾ ਜਿਹੜਾ ਨਸ਼ਿਆਂ ਖਿਲਾਫ ਇੱਕ ਸਖਤ ਯੁੱਧ ਨਸ਼ਿਆਂ ਖਿਲਾਫ ਚਲਾਇਆ ਹੋਇਆ, ਤਾਂ ਤੁਸੀਂ ਉਰੇ ਆਏ ਹੋ, ਕੱਲ੍ਹ ਤੁਸੀਂ ਅਹੁਦਾ ਸੰਭਾਲਿਆ, ਤੁਹਾਡਾ ਕੀ ਕਹਿਣਾ ਹੈ ਇਲਾਕਾ ਨਿਵਾਸੀਆਂ ਨੂੰ ਤੇ ਜਿਹੜੇ ਨਸ਼ੇ ਮਾੜਾ ਮੋਟਾ ਕੰਮ ਕਰਦੇ ਨੇ ਜਾਂ ਵੇਚਦੇ ਨੇ, ਉਹਨਾਂ ਨੂੰ ਕੀ ਕਹਿਣਾ ਤੁਹਾਡਾ ਜੀ?
ਦੇਖੋ, ਤੁਹਾਡੇ ਮਾਧਿਅਮ ਰਾਹੀਂ ਜਿਹੜਾ ਤਾਂ ਕੋਈ ਵੀ ਬੰਦਾ ਨਸ਼ੇ ਨਾਲ ਡੀਲ ਕਰਦਾ ਹੈ, ਚਾਹੇ ਨਸ਼ਾ ਤਸਕਰ ਹੈ, ਚਾਹੇ ਨਸ਼ਾ ਵੇਚਦਾ ਹੈ ਜਾਂ ਨਸ਼ੇ ਦਾ ਸੇਵਨ ਕਰਦਾ ਹੈ, ਉਹਨਾਂ ਨੂੰ ਸਾਡੀ ਇਹ ਵਾਰਨਿੰਗ ਹੈ ਵੀ ਇਹ ਜਿਹੜੀ ਡਰਾਈਵ ਹੈ ਪੰਜਾਬ ਸਰਕਾਰ ਦੀ ਚੱਲ ਰਹੀ ਯੁੱਧ ਨਸ਼ਿਆਂ ਵਿਰੁੱਧ, ਤੇ ਨਾਲ ਹੀ ਇਸੇ ਦੇ ਨਾਲ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਵੀ ਕਿਸੇ ਵੀ ਤਰ੍ਹਾਂ ਦੀ ਉਹਨਾਂ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ, ਚਾਹੇ ਤਾਂ ਉਹ ਸੇਫ ਪੰਜਾਬ ਹੈਲਪਲਾਈਨ ਤੇ ਕੋਈ ਇਨਫੋਰਮੇਸ਼ਨ ਦੇਣ ਜਾਂ ਸਾਡੇ ਦਫ਼ਤਰਾਂ 'ਚ ਆ ਕੇ ਕਦੇ ਵੀ ਸਾਨੂੰ ਅਪਰੋਚ ਕਰ ਸਕਦੇ ਨੇ। ਉਹਨਾਂ ਦਾ ਨਾਮ ਜਿਹੜਾ ਗੁਪਤ ਰੱਖਿਆ ਜਾਏਗਾ ਤੇ ਇਹ ਉਹਨਾਂ ਦੀ ਕਿਸੇ ਵੀ ਦਿੱਤੀ ਇਨਫੋਰਮੇਸ਼ਨ ਤੇ ਜਿਹੜੀ ਇਹਦੇ ਅਧੀਨ ਬੜੀ ਸਟ੍ਰਿਕਟ ਉਹਨਾਂ ਤੇ ਕਾਰਵਾਈ ਹੋਏਗੀ ਹੈ, ਉਹ ਕਾਰਵਾਈ ਜ਼ਰੂਰ ਕੀਤੀ ਜਾਏਗੀ।
ਤੇ ਇੱਕ ਅੱਗ ਲੱਗ ਰਹੀ ਹੈ ਜਿਹੜੀ ਹੁਣ ਤਾਜ਼ਾ ਘਟਨਾਵਾਂ ਹੋ ਰਹੀਆਂ ਨੇ, ਉਹਨਾਂ ਬਾਰੇ ਕੀ ਕਹੋਗੇ? ਕਿਸਾਨਾਂ ਨੂੰ ਕੀ ਬੇਨਤੀਆਂ ਨੇ ਤੇ ਆਪਣੀਆਂ ਕੀ ਤਿਆਰੀਆਂ ਨੇ ਜੀ?
ਜਿਹੜੀ ਵੀ ਕੋਈ ਦੇਖੋ ਇਦਾਂ ਦਾ ਕੋਈ ਇਸ਼ੂ ਆਉਂਦਾ ਹੈ, ਇਹ 'ਚ ਪ੍ਰਸ਼ਾਸਨ ਚਾਹੇ ਤਾਂ ਪੁਲਿਸ ਹੈ ਜਾਂ ਚਾਹੇ ਫਾਇਰ ਬ੍ਰਿਗੇਡ ਹੈ ਜਾਂ ਸਿਵਲ ਪ੍ਰਸ਼ਾਸਨ ਹੈ, ਉਹਦਾ ਬਰਾਬਰ ਜਿਹੜਾ ਹੈ ਉਹਦਾ ਰੋਲ ਹੈ। ਕਿਸਾਨਾਂ ਨੂੰ ਵੀ ਚਾਹੀਦਾ ਹੈ ਵੀ ਇਹ ਚੀਜ਼ ਦਾ ਥੋੜ੍ਹਾ ਉਹ ਪਹਿਲਾਂ ਹੀ ਪ੍ਰੀਪੇਅਰਡਨੈਸ ਆਪਦੀ ਜਿਹੜੀ ਹੈ ਉਹ ਰੱਖਣ।
ਧੰਨਵਾਦ ਜੀ।